ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਕੇ ਜ਼ਿਲ੍ਹਾ ਮਾਨਸਾ, ਪਿੰਡ ਰੱਲੀ ਵਿਖੇ ਮੰਡੀ ਲੱਗੀ ਹੈ, ਜੋ ਕਿ ਅੱਜ ਹਰ ਐਤਵਾਰ ਦੀ ਤਰ੍ਹਾਂ ਲੱਗਦੀ ਹੈ। ਤੇ ਅੱਜ ਬਹੁਤ ਵਧੀਆ ਸੌਦੇ ਹੋਏ ਤੇ ਬਹੁਤ ਵਧੀਆ ਮੰਡੀ ਭਰੀ ਹੈ। ਤੇ ਹੁਣ ਟਾਈਮ ਵੀ ਮੇਰਾ ਖਿਆਲ 4 ਕੁ ਵੱਜ ਗਏ। ਤੇ ਵਿੱਚ ਚਲੋ ਕੁਛ ਬਾਈਆਂ ਦਾ ਮਾਲ ਨਹੀਂ ਵੀ ਵਿਕਿਆ, ਐ ਤਾਂ ਹੁੰਦਾ ਹੀ ਹੈ। ਬਾਕੀ ਨਵੀਂ ਨਵੀਂ ਮੰਡੀ ਹੈ, 10-12 ਸੌਦੇ ਅੱਜ ਹੋ ਚੁੱਕੇ। ਤੇ ਚਲ ਕੋਈ ਨਹੀਂ ਮਾਈ, ਗੰਢੇ ਵੀ ਖਾਣੇ ਨੇ ਨਾਲ ਸਲਾਦ ਰੋਟੀ ਦੇ ਚੰਗਾ ਹੁੰਦਾ ਹੈ, ਕਿਉਂਕਿ ਖਾਇਆ ਪੀਆ ਹਾਜ਼ਮ ਆ ਜਾਂਦਾ ਹੈ।
ਸਹੀ ਹੈ ਜੀ।
ਤੇ ਕੋਈ ਗੱਲ ਨਹੀਂ, ਡਿੱਗ ਡਿੱਗ ਸਵਾਰ ਹੋਣੇ ਆ, ਆਪਾਂ ਅਗਲੀ ਮੰਡੀ ਫੇਰ ਆਈ, ਮਾਲ ਤਾਂ ਵਿਕਣਾ ਹੀ ਵਿਕਣਾ ਹੈ, ਕੋਈ ਗੱਲ ਨਹੀਂ, ਹੌਲੀ ਹੌਲੀ ਸਭ ਕੁਝ ਹੋਊਗਾ। ਤੇ ਬਾਈ ਕੁਛ ਮੇਰਾ ਵੀਰ ਅੱਜ ਕਪੂਰਥਲੇ ਤੋਂ ਆਇਆ, ਉਹਦੇ ਵੀ ਪੰਜ ਚਾਰ ਨਗ ਵਿਕੇ ਐ। ਤੇ ਹੁਣ ਐਡੀ ਐਡੀ ਦੂਰੋਂ ਦੇਖ ਲਓ ਮਾਲ ਲੈ ਕੇ ਇੱਥੇ ਆਉਣ ਲੱਗ ਗਏ। ਕਿੱਥੇ ਜਲੰਧਰ ਦਾ ਇਲਾਕਾ ਹੈ।
ਪ੍ਰਬੰਧ ਕੀ ਕੀ ਨੇ ਰਾਜੂ? ਪ੍ਰਬੰਧ
ਪ੍ਰਬੰਧ ਤਾਂ ਜੀ ਐ ਰੋਟੀ ਪਾਣੀ ਦਾ ਪ੍ਰਬੰਧ ਵੀ ਹੈ ਸਾਰਾ, ਤੇ ਸਵੇਰ ਤੋਂ ਲੈ ਕੇ ਚਾਹ ਪਾਣੀ ਦਾ ਲੰਗਰ ਤੇ ਬਿਸਕੁਟਾਂ ਦਾ ਵੀ ਪ੍ਰਬੰਧ ਹੈ।
ਠੀਕ ਆ।
ਹਾਂ, ਹਰੇਕ ਬਾਈ ਨੂੰ ਬਿਸਕੁਟ ਵੀ ਦਿੱਤੇ ਜਾਂਦੇ ਨੇ ਚਾਹ ਨਾਲ, ਵੀ ਕੋਈ ਭੁੱਖਾ ਨਾ ਰਹੇ, ਕਾਲਜਾ ਦਬ ਜੇ ਅਗਲੇ ਦਾ। ਬਾਕੀ ਬੱਕਰੀਆਂ ਨੂੰ ਪੀਣ ਨੂੰ ਟੈਂਕੀ ਪਾਣੀ ਦੀ ਹੈ ਲਵੇ।
ਠੀਕ ਹੈ।
ਬੰਦਿਆਂ ਵਾਸਤੇ ਆਪਣੇ ਤਾਜ਼ੇ ਕੈਂਪਰ ਨੇ ਭਰੇ ਹੋਏ, ਜਿਹੜੇ ਨੂੰ ਕਿ ਫਿਲਟਰ ਦਾ ਪਾਣੀ ਕਹਿੰਦੇ ਨੇ, ਵਧੀਆ ਪਾਣੀ ਹਾਜ਼ਮੇਦਾਰ।
ਠੀਕ। ਠੀਕ ਆ। ਬਾਈਆਂ ਨੇ ਲਾਈ ਆ ਨਾ ਮੰਡੀ।
ਤੇ ਬਾਈਆਂ ਨੇ ਕੀ ਨਾਮ ਇਹਦਾ, ਜਗਦੀਪ ਹੈ ਪਤਾ ਨੀ, ਗੁਰਪ੍ਰੀਤ, ਇੱਕ ਤਾਂ ਗੁਰਪ੍ਰੀਤ ਹੈ, ਇੱਕ ਸੰਦੀਪ ਹੈ, ਇੱਕ ਤੀਸਰਾ ਹੋਰ ਹੈ, ਇੱਕ ਪਰਾਗ ਸਿੰਘ ਹੈ।
ਮੇਰਾ ਨਾਮ ਗੁਰਪ੍ਰੀਤ ਹੈ ਜੀ। ਇੱਕ ਸੰਦੀਪ ਹੈ ਜੀ। ਇੱਕ ਪਰਾਗ ਸਿੰਘ ਹੈ ਜੀ।
ਤਿੰਨ ਜਣੇ ਬਾਈਆਂ ਨੇ ਮੰਡੀ ਲਾਈ ਹੈ ਤੇ ਐਨ ਮਹਾਨ ਟਿੱਬੇ ਦੇ ਉੱਤੇ ਆ, ਤੇ ਆਲੇ ਦੁਆਲੇ ਟਾਹਲੀਆਂ ਦੀ ਡੇਕਾਂ ਦੀ ਛਾਂ ਹੈ, ਤੇ ਵਧੀਆ ਛਾਂ ਹੈ, ਉੱਚਾ ਥਾਂ ਹੈ।
ਲੋਕੇਸ਼ਨ ਕੀ ਆ? ਲੋਕੇਸ਼ਨ?
ਲੋਕੇਸ਼ਨ ਪਿੰਡ ਰੱਲੀ ਤੋਂ ਲੈ ਕੇ ਰੰਗੜਿਆ ਰੋਡ ਦੇ ਉੱਤੇ ਮੰਡੀ ਹੈ ਦੀ ਖੇਤ ਦੇ ਵਿੱਚ,
ਠੀਕ ਆ, ਨੇੜੇ ਬੁਢਲਾਡਾ ਇੰਡੀਆ ਰੱਲੀ ਤੋਂ।
ਨੇੜੇ ਬੁਢਲਾਡਾ ਤੇ ਨੇੜੇ ਆਪਣਾ ਬਰੇਟਾ।
ਠੀਕ।
ਤੇ ਇੱਧਰ ਇੱਥੋਂ ਸਿੱਧਾ ਜਿਹਾ ਜਾਈਏ ਪਿੰਡਾਂ ਵਿੱਚ ਦੀ ਲਹਿਰਾ, ਗਦੜਿਆਣੀ, ਲਹਿਰਾ, ਕਿਸ਼ਨਗੜ੍ਹ, ਲਦਾਲ, ਮੱਛੂਆਣਾ,
ਹਾਂਜੀ। ਹਾਂ, ਹਾਂਜੀ ਹਾਂਜੀ ਹਾਂਜੀ। ਹਾਂ ਜੀ।
ਤੇ ਹਰ ਐਤਵਾਰ
ਤੇ ਇੱਧਰ ਨੂੰ ਜਾਈਏ ਮੇਰਾ ਖਿਆਲ ਭੀਖੀ, ਮੱਛੂਆਣਾ, ਭੀਖੀ, ਚੀਮਾ,
ਹਾਂ ਜੀ, ਹਾਂ ਜੀ। ਹਾਂ ਹਾਂ।
ਤੇ ਇਹ ਵਿਚਾਲੇ ਜੇ ਮੰਡੀ ਹੈ ਜੀ ਪਿੰਡਾਂ, ਹਰ ਐਤਵਾਰ।
ਲੋਕੇਸ਼ਨ ਐਤਵਾਰ, ਐਤਵਾਰ ਨੂੰ ਲੱਗਦੀ ਆ।
ਮੰਗਲਵਾਰ ਨੂੰ।
ਠੀਕ ਆ, ਸ਼ੇਅਰ ਕਰ ਦਿਓ ਬਾਈ।
ਊਂ ਤਾਂ ਬਾਈ ਮੰਗਲਵਾਰ ਵੀ ਲਾਉਂਦੇ ਐ, ਪਰ ਜਿਹੜਾ ਹਫਤਾ ਗਿਣਿਆ ਜਾਂਦਾ ਹਰ ਹਫਤੇ ਐਤਵਾਰ ਵਧੀਆ ਮੰਡੀ ਲੱਗਦੀ ਹੈ।
ਠੀਕ।
ਹਾਂ ਜੀ।
ਠੀਕ।
ਹਾਂ, ਇੱਕ ਦਿਨ ਵਿੱਚ ਦੀ ਮੰਗਲਵਾਰ ਦਾ ਵੀ ਕੱਢਦੇ ਨੇ, ਹਨੂੰਮਾਨ ਜੀ ਦਾ ਦਿਨ ਇਹ ਵੀ ਸੌਦੇ ਦੋ ਚਾਰ ਉਹਦੇ ਵੀ ਹੁੰਦੇ ਜ਼ਰੂਰ ਹੈ, ਖੋਲਦੇ ਨੇ, ਲਾਉਂਦੇ ਨੇ ਧੂਪ ਬੱਤੀ।
ਹਾਂ ਜੀ।
ਜੇ ਕਿਸੇ ਵੀਰ ਦਾ ਜੀ ਕਰਦਾ ਹੋਵੇ ਤਾਂ ਮੰਗਲਵਾਰ ਵੀ ਆ ਸਕਦਾ।
ਠੀਕ।
ਤੇ ਹਲੇ ਤਾਂ ਮੰਡੀ ਇੱਥੇ ਹੀ ਲੱਗਦੀ ਹੈ, ਤੇ ਥੋੜੇ ਜਿਹੇ ਦਿਨਾਂ ਨੂੰ ਦੇਖਦੇ ਹਾਂ ਥਾਂ ਮਿਲ ਗਿਆ ਜੀ ਆਪਾਂ, ਮਹਾਨ ਵੱਡਾ ਰੋਡ ਹੈ ਜਿਹੜਾ ਬੁਢਲਾਡੇ ਤੋਂ ਲੈ ਕੇ ਹੈ ਹਾਂ ਜਾਖਲ ਰੋਡ, ਬੁਢਲਾਡਾ ਰੋਡ ਤੇ ਬਰੇਟਿਆਂ ਰੋਡ, ਤੇ ਅਸੀਂ ਉੱਥੇ ਥਾਂ ਦਾ ਪ੍ਰੋਗਰਾਮ ਕਰਦੇ ਫਿਰਦੇ ਹਾਂ। ਦੇਖਦੇ ਇੱਕ ਦੋ ਹਫ਼ਤਿਆਂ 'ਚ ਮੰਡੀ ਅਸੀਂ ਮੇਨ ਰੋਡ ਤੇ ਲੈ ਜਾਂਗੇ।
ਠੀਕ।
ਹਾਂਜੀ, ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਹਰ ਮੰਡੀ ਆਓ, ਬਾਈਆਂ ਦਾ ਮਾਣ ਵਧਾਓ ਤੇ ਮੰਡੀ ਲੱਗਦੀ ਰਹੇ, ਲਾਉਂਦੇ ਰਹੋ। ਵਪਾਰੀਆਂ ਨੂੰ, ਖਰੀਦਣ ਵਾਲਿਆਂ ਨੂੰ ਸਾਡੀ ਅਪੀਲ ਹੈ ਤੇ ਲੈਣ ਵਾਲਿਆਂ ਨੂੰ, ਵੇਚਣ ਵਾਲਿਆਂ ਨੂੰ ਵੀ ਵੱਧ ਤੋਂ ਵੱਧ ਆਓ, ਬਾਈਆਂ ਦਾ ਹੌਸਲਾ ਵਧਾਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੈਮਰਾ ਘੁਮਾ ਲੈ ਸਾਰੇ।